ਕਰੀਬ ਤੇਰਾਂ ਮਹੀਨੇ, ਤਾਂ ਹੁਣ ਫਿਰ ਕਿਸਾਨ ਦਿੱਲੀ ਵੱਲ ਨੂੰ ਤੁਰ ਪਿਆ। ਪਹਿਲਾਂ ਆਸ਼ਵਾਸਨ ਦਿੱਤਾ ਸੀ ਸਰਕਾਰ ਵੱਲੋਂ ਕਿ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਤੇਰਾਂ ਮਹੀਨੇ ਸੰਘਰਸ਼ ਕੀਤਾ, ਠੰਡ ਨਹੀਂ ਵੇਖੀ, ਗਰਮੀ ਨਹੀਂ ਵੇਖੀ, ਉੱਥੇ ਹੀ ਡਟੇ ਰਹੇ। ਭੈਣਾਂ, ਬੱਚੇ, ਨੌਜਵਾਨ, ਬਜ਼ੁਰਗ, ਹਰ ਕੋਈ ਕਿਤੇ ਨਾ ਕਿਤੇ ਉਸ ਮੰਗਾਂ ਮਨਾਉਣ ਵਾਸਤੇ ਉੱਥੇ ਨਜ਼ਰ ਆਇਆ। ਆਸ਼ਵਾਸਨ ਦਿੱਤਾ ਕਿ ਤੁਹਾਡੀਆਂ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ, ਪਰ ਨਹੀਂ ਹੋਈਆਂ, ਜਿਸ ਤੋਂ ਬਾਅਦ ਫਿਰ ਰੁਖ ਕੀਤਾ ਦਿੱਲੀ ਵੱਲ ਨੂੰ, ਪਰ ਰਸਤੇ ਦੇ ਵਿੱਚ ਰੋਕ ਦਿੱਤਾ ਗਿਆ ਕਿਸਾਨਾਂ ਨੂੰ, ਹਰਿਆਣਾ ਬਾਰਡਰ ਤੋਂ ਪਾਰ ਨਹੀਂ ਜਾਣ ਦਿੱਤਾ ਜਾ ਰਿਹਾ। ਪਰ ਹੁਣ ਕਿਸਾਨ ਆਪਣੀ ਤਰੀਕੇ ਦੇ ਨਾਲ ਰਣਨੀਤੀ ਤੈਅ ਕਰਦਾ ਪਿਆ ਕਿ ਕਿਸ ਤਰੀਕੇ ਦੇ ਨਾਲ ਮੈਂ ਪੰਜਾਬ ਦੇ ਵਿੱਚ ਜੇਕਰ ਆਪਣੀ ਕਿਸੇ ਵੀ ਗਤੀਵਿਧੀ ਨੂੰ ਅੰਜਾਮ ਦੇਣਾ ਪਿਆ ਤਾਂ ਜ਼ਰੂਰ ਨਜ਼ਰ ਆਏਗਾ ਕਿ ਆਖਿਰਕਾਰ ਪੰਜਾਬ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਰੈਵਨਿਊ ਆਉਂਦਾ ਪਿਆ। ਤਾਂ ਉਹ ਇੱਕ ਤੁਹਾਨੂੰ ਤਸਵੀਰ ਦਿਖਾਣ ਆਏ ਅਸੀਂ ਅੰਮ੍ਰਿਤਸਰ ਦੇ ਮਾਨਾ ਵਾਲੇ ਇਲਾਕੇ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਉਗਰਾਹਾਂ ਜਥੇਬੰਦੀ ਵੱਲੋਂ ਹੁਣ ਐਲਾਨ ਕਰ ਦਿੱਤਾ ਗਿਆ ਕਿ ਪੰਜਾਬ ਦੇ ਜਿੰਨੇ ਟੋਲ ਪਲਾਜ਼ਾ ਨੇ ਉਹ ਦੋ ਦਿਨ ਵਾਸਤੇ ਫ੍ਰੀ ਰਹਿਣਗੇ, ਯਾਨੀ ਕਿ ਅੱਜ ਸ਼ਨੀਵਾਰ ਹੈ, ਅੱਜ ਬਾਰਾਂ ਵਜੇ ਸ਼ੁਰੂਆਤ ਹੋ ਜਾਏਗੀ, ਤਾਂ ਉਸ ਤੋਂ ਬਾਅਦ ਸ਼ਨੀਵਾਰ ਤੇ ਐਤਵਾਰ ਲਗਾਤਾਰ ਟੋਲ ਪਲਾਜ਼ਾ ਬਿਲਕੁਲ ਫ੍ਰੀ ਰਹਿਣਗੇ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਮਾਨਾ ਵਾਲੇ ਟੋਲ ਪਲਾਜ਼ਾ ਤੇ ਮੌਜੂਦ ਹਾਂ, ਜਿੱਥੇ ਬਿਲਕੁਲ ਫ੍ਰੀ ਕਰ ਦਿੱਤਾ ਗਿਆ। ਗੁ- ਗੱਡੀਆਂ ਜਿਹੜੀਆਂ ਦੇਖ ਸਕਦੇ ਹੋ, ਗੱਡੀਆਂ ਲਗਾਤਾਰ ਆਂਦੀਆਂ ਜਾਂਦੀਆਂ ਨਜ਼ਰ ਆ ਰਹੀਆਂ, ਕੋਈ ਵੀ ਟੋਲ ਕਿਸੇ ਗੱਡੀ ਦਾ ਨਹੀਂ ਕੱਟਿਆ ਜਾ ਰਿਹਾ। ਤਾਂ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ ਹਾਂ। ਅ, ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਬਾਰੇ ਤਾਰੀਫ ਕਰੋ, ਦੱਸੋ ਜੀ।
ਮੈਂ ਪ੍ਰਧਾਨ ਆਜ਼ਾਦ ਕਿਸਾਨ ਸੰਘਰਸ਼ ਕਮੇਟੀ।
ਅੱਜ ਐਲਾਨ ਕੀ ਸੀ?
ਇਹ ਐਲਾਨ ਸੀ ਜੀ ਦੋ ਦਿਨ ਦਾ ਜੇ ਦੋ ਦਿਨ ਹੀ ਲਾਇਆ ਵਾ, ਜੇ ਦੋ ਦਿਨ ਤੋਂ ਗਾਂਹ ਸਾਨੂੰ ਕਾਲ ਆਊਗੀ ਤੇ ਜ਼ਰੂਰ ਕਰਾਂਗੇ।
ਜੀ। ਅੱਛਾ, ਅ, ਬੜੀ ਵੱਡੀ ਗੱਲ ਹੈ ਕਿ ਮੈਂ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਕਿ ਤੇਰਾਂ ਮਹੀਨੇ ਲਗਾਤਾਰ ਸੰਘਰਸ਼ ਕੀਤਾ, ਪਰ ਹਜੇ ਤੱਕ ਮੰਗ ਨਹੀਂ ਪੂਰੀ ਹੋਈ। ਫਿਰ ਉਧਰ ਨੂੰ ਜਾਂਦੇ ਪਏ ਆ, ਪਰ ਹੁਣ ਰਾਹ ਰੋਕ ਦਿੱਤਾ ਗਿਆ, ਜਾਣਾ ਨਹੀਂ ਅੱਗੇ।
ਵੇਖੋ ਜੀ, ਇਸ ਵੇਲੇ ਤੇ ਉਹ ਕੁਝ ਕੀਤਾ ਗਿਆ ਜੋ ਸਾਡੇ ਨਾਲ ਸਾਡਾ ਗਵਾਂਢੀ ਦੁਸ਼ਮਣ ਪਾਕਿਸਤਾਨ ਵੀ ਨਹੀਂ ਕਰਦਾ। ਉਹਨੇ ਵੀ ਸਾਡੇ ਨਾਲ ਭਰਾਵਾਂ ਵਾਲੀ ਕੀਤੀ। ਪਾਣੀ ਦਾ ਹੜ੍ਹ ਆ ਗਿਆ, ਉਹਨੇ ਆਪਣੇ ਬੈਰੀਅਰ ਖੋਲਤੇ ਤੇ ਪਾਣੀ ਨਿਕਲ ਗਿਆ। ਜੇ ਪਾਣੀ ਨਾ ਕੱਢਦਾ, ਸਾਡੀ ਪੰਜਾਬ ਡੁੱਬ ਜਾਣੀ ਸੀ। ਪਾਕਿਸਤਾਨ ਨੇ ਪਾਣੀ ਗਾਂਹ ਨਹੀਂ ਜਾਣ ਦੇਣਾ ਤੇ ਇਹ ਡੁੱਬਣਗੇ। ਉਹ ਪੰਜਾਬੀਆਂ ਨੂੰ ਹਮੇਸ਼ਾ ਮਾਰਨ ਦੇ ਵਿੱਚ ਹੀ ਖੁਸ਼ ਆ। ਹੁਣ ਉਹਨੇ ਬੈਰੀਅਰ ਲਾਤੇ ਆ। ਏਡੇ ਵੱਡੇ ਬੈਰੀਅਰ ਲਾਉਣ ਦੀ ਕੀ ਲੋੜ ਸੀ? ਵਿੱਚ ਤਾਰਾਂ ਲਾਉਣ ਦੀ ਕੀ ਲੋੜ ਸੀ? ਵਿੱਥ ਤੇ ਰੱਖ ਕੇ ਤੇ ਵਿੱਚ ਬਜਰੀ ਸੀਮੈਂਟ ਭਰ ਕੇ ਸਰੀਏ ਪਾਤੇ, ਕੀ ਲੋੜ ਸੀ? ਕੋਈ ਅਸੀਂ ਦੁਸ਼ਮਣ ਆ? ਅਸੀਂ ਇੱਥੋਂ ਦੇ ਨਾਗਰਿਕ ਨਹੀਂ? ਅਸੀਂ ਇੱਥੋਂ ਦੇ ਕਿਸਾਨ ਆ, ਇਸ ਮੁਲਕ ਦੇ ਆ ਅਸੀਂ। ਉੱਥੇ ਸਾਨੂੰ ਅਧਿਕਾਰ ਆ ਜਾਣ ਦਾ। ਉਹ ਗੱਡੀਆਂ ਲੈ ਕੇ ਪਿੰਡਾਂ 'ਚ ਕਿੱਦਾਂ ਆਉਂਦੇ ਆ? ਹੁਣ ਬੈਰੀਅਰ ਲਾਵਾਂਗੇ ਅਸੀਂ ਵੀ, ਅਸੀਂ ਵੀ ਬੈਰੀਅਰ ਲਾਵਾਂਗੇ। ਇਹ ਵੋਟਾਂ ਮੰਗਣਗੇ ਸਾਡੇ ਕੋਲ, ਕਿੱਦਾਂ ਮੰਗਣਗੇ? ਕੰਡੇ ਲਾਵਾਂਗੇ, ਗਲੀਆਂ ਬੰਦ ਕਰਾਂਗੇ। ਸਾਡਾ ਅੱਜ ਦੇ ਭਰਾਵਾਂ ਭਰਾਵਾਂ ਦਾ ਵੈਰ ਪਾਉਣਗੇ, ਪਰ ਅੱਜ ਤੋਂ ਤੇ ਸਾਡੇ ਨਾਲ ਹੋ ਰਹੀ ਨਾ ਕਿਸਾਨਾਂ ਨਾਲ। ਥਰੂ ਗੈਸ ਮਾਰਨਾ, ਜਿਹਦੀ ਡੇਟ ਹੀ ਹੈ ਨਹੀਂ, ਉਹ ਮਾਰਿਆ ਗਿਆ। ਅੱਖਾਂ ਤੋਂ ਲੋਕ ਵਿਚਾਰੇ ਅੰਨੇ ਹੋਏ ਜਾ ਰਹੇ ਆ। ਮੁੰਡੇ ਦੇ ਇੱਥੇ ਗੋਲੀ ਵੱਜੀ ਆ, ਐਂ ਥਾਣੀ ਨਿਕਲ ਗਈ ਆ, ਅੱਖ ਤੋਂ ਅੰਨਾ ਹੋ ਗਿਆ। ਇਹ ਕਾਨੂੰਨ ਆ ਗੋਲੀਆਂ ਮਾਰਨਾ? ਐਲ ਐਸ ਆਰ ਦੀਆਂ ਗੋਲੀਆਂ ਚੱਲਣ ਡੀਆਂ ਉੱਥੇ, ਥਰੂ ਗੈਸ ਸੁੱਟੇ ਜਾ ਰਹੇ ਆ।
ਬਿਲਕੁਲ, ਰੋਣਾ ਆਂਦਾ ਹੈ ਕਿ ਕਿਸ ਤਰ੍ਹਾਂ ਦਾ ਮਾਹੌਲ ਬਣਿਆ।
ਰਬੜ ਦੀਆਂ ਗੋਲੀਆਂ, ਰਬੜ ਦੀਆਂ ਗੋਲੀਆਂ, ਜੇ ਤੇ ਕਿਸੇ ਨੇ ਲੀੜੇ ਮੋਟੇ ਪਾਏ ਆ ਉਹਦਾ ਤੇ ਮਾੜਾ ਮੋਟਾ ਬਚਾਅ ਜੂ, ਪਰ ਡੇਗੋ ਵੀ ਪਊਗਾ ਜਦੋਂ ਵੱਜਦੀ ਆ, ਡਿੱਗ ਪਊਗਾ ਇੱਕ ਵਾਰ।
ਬਿਲਕੁਲ, ਰਬੜ ਦੀ ਗੋਲੀ ਬਹੁਤ ਜ਼ਬਰਦਸਤ।
ਪਰ ਜਿੰਨੇ ਵੀਰ ਜੀ ਸਿੰਗਲ ਲੀੜਾ ਪਾਇਆ, ਇੰਨੀ ਮੌਰਾਂ 'ਚ ਖੁੱਭਦੀ ਆ ਗੋਲੀਆਂ। ਅਸੀਂ ਆਪਣੇ ਅੱਖਾਂ ਨਾਲ ਵੇਖ ਕੇ ਆਏ ਆ ਕੀ ਬਣ ਡਿਆ ਉੱਥੇ। ਉਹਦੇ ਜਿਵੇਂ ਯੂਕਰੇਨ ਦੀ ਲੜਾਈ ਲੱਗੀ ਆ ਨਾ ਰੂਸ ਨਾਲ, ਉਹ ਕੰਮ ਆ ਉੱਥੇ, ਗੋਲੇ ਤੜਾ ਤੜ ਡਿੱਗ ਰਹੇ ਆ। ਉਹ ਸਾਡੇ ਹੁਣ ਕਿਸਾਨਾਂ ਨੇ ਗਾੜੀ ਕੁਝ ਤੇ ਪਤੰਗ ਨਾਲ ਸੁੱਟੇ ਆ, ਕੁਝ ਹੁਣ ਗਾੜੀ ਉਹਦੇ ਨਾਲ ਦੇ ਆਪਾਂ ਲੈ ਆਂਦੇ ਆ, ਉਹ ਇੱਕ ਦੂਜੇ ਦੇ ਵਿੱਚ ਟਕਰਾ ਕੇ ਸੁੱਟਣ ਡਏ ਆ। ਕੋਈ ਗੱਲ ਨਹੀਂ। ਇਹ ਵੀਰ ਸਾਨੂੰ ਤੇ ਪਤਾ ਨਹੀਂ ਕੀ ਦਿੱਲੀ ਦੇ ਵਿੱਚ ਫਿੱਟ ਕੀਤਾ। ਜਦੋਂ ਵੀ ਦਿੱਲੀ ਔਰੰਗਜ਼ੇਬ ਵੀ ਸਾਡੇ ਗੁਰੂਆਂ ਦੇ ਉੱਤੇ ਹੱਤਿਆ ਕਰਦਾ ਆਇਆ, ਉਹ ਜੰਗ ਲੜਦੇ ਆਏ, ਤੇ ਅੱਜ ਫੇਰ ਸਾਡੇ ਨਾਲ ਤੇ ਉਹ ਹੋ ਰਿਹਾ। ਸਾਨੂੰ ਤਾਂ ਦਿੱਲੀ ਅੱਜ ਤੋਂ ਕਿੰਨੇ ਸੌ ਸਾਲ ਪੁਰਾਣੀ ਵੀ ਉਹ ਦੀਦੀ ਸੀ, ਸਾਨੂੰ ਅੱਜ ਵੀ ਦਿੱਲੀ ਉਹ ਦੀਦੀ। ਅੱਜ ਵੀ ਦਿੱਲੀ ਸਾਡੇ ਤੇ ਓਨੇ ਜ਼ੁਲਮ ਕਰ ਰਹੀ ਆ, ਉਦੋਂ ਵੀ ਦਿੱਲੀ ਸਾਡੇ ਸਿੱਖਾਂ ਤੇ ਓਨੇ ਹੀ ਜ਼ੁਲਮ ਹੀ ਜਦੋਂ ਗੁਰੂ ਗੋਬਿੰਦ ਸਿੰਘ ਤੇ ਬੱਚੇ ਸ਼ਹੀਦ ਕੀਤੇ, ਗੁਰੂ ਤੇਗ ਬਹਾਦਰ ਜੀ ਦਾ ਸੀਸ ਲਾਇਆ। ਅੱਜ ਵੀ ਦਿੱਲੀ ਉਦਾਂ ਦੀ ਆ, ਅੱਜ ਵੀ ਉਹ ਕੁਝ ਚੱਲ ਰਿਹਾ।
ਕਿਸਾਨ ਦੀ ਅਗਲੀ ਰਣਨੀਤੀ ਕੀ ਰਹੇਗੀ, ਕੀ ਤਿਆਰੀ ਕੀ ਆ?
ਰਾਜਨੀਤੀ ਰਾਜਨੀਤੀ ਇਹ ਆ, ਜੇ ਨਾ ਮੰਗਾਂ ਮੰਨੀਆਂ ਤੇ ਉੱਠਣ ਵਾਲਾ ਕੰਮ ਤੇ ਹੈ ਨਹੀਂ ਹਰਕਾਂ। ਚਾਹ ਸਾਨੂੰ ਕਿੰਨਾ ਵੀ ਟਾਈਮ ਲੱਗ ਜੇ, ਮੰਗਾਂ ਮਨਾ ਕੇ ਆਵਾਂਗੇ।
ਮੰਗਾਂ ਬਣਾ ਕੇ ਆਵਾਂ। ਹੂੰ। ਅੱਛਾ, ਟੋਲ ਪਲਾਜ਼ਾ ਕਿੰਨੀ ਦੇਰ ਫ੍ਰੀ ਰਹੇਗਾ?
ਇਹ ਦੋ ਦਿਨ ਲਈ ਆ, ਜੇ ਜੇ ਕੱਲ ਕਾਲ ਆ ਗਈ ਤੇ ਬਿਲਕੁਲ ਬੰਦ ਕਰਾਂਗੇ।
ਅੱਗੇ ਵੀ ਕੋਈ ਮਿਲ ਗਿਆ ਵਾ। ਇਹ ਲੱਗਦਾ ਹੈ ਕਿ ਇਹ ਟੋਲ ਪਲਾਜ਼ਾ ਤੁਹਾਡੇ ਹਿਸਾਬ ਨਾਲ ਕੱਟਣੇ ਜਾਇਜ਼ ਨੇ? ਕਿਉਂਕਿ ਜਦੋਂ ਗੱਡੀ ਅਸੀਂ ਕਿਸੇ ਸ਼ੋਰੂਮ ਚੋਂ ਕੱਢਦੇ ਹਾਂ ਤਾਂ ਪੰਦਰਾਂ ਸਾਲ ਦੀ ਤੇ ਅਸੀਂ ਪਹਿਲਾਂ ਹੀ ਕਰ ਦਿੰਨੇ ਆ ਰੋਡ ਟੈਕਸ।
ਆ ਵੀ ਆ ਵੀ ਤਾਂ ਤਰੀਕ ਲੰਘ ਗਈ ਆ, ਆ ਵੀ ਤਾਂ ਤਰੀਕ ਲੰਘ ਗਈ ਆ, ਐ ਟੂਲ ਦੀ ਤੇ ਤਰੀਕ ਲੰਘ ਗਈ ਆ, ਬੇ ਫੇਰ ਵੀ ਕੱਟੀ ਜਾਂਦੇ ਆ।
ਹਾਂ, ਇਸ ਟੋਲ ਪਲਾਜ਼ਾ ਫਿਰ ਵੀ ਕੱਟੀ ਜਾਂਦੇ ਆ। ਹੂੰ
ਇੱਥੇ ਅੱਗੇ ਮੈਂ ਇਹ ਚੌਦਾਂ ਮਹੀਨੇ ਬੈਠਾ, ਚੌਦਾਂ ਮਹੀਨੇ ਲਗਾਤਾਰ ਇੱਥੇ ਤੰਬੂ ਲਾਇਆ ਸੀ, ਚੌਦਾਂ ਮਹੀਨੇ ਇੱਥੇ ਬੈਠਾ।
ਇਸੇ ਜਗ੍ਹਾ ਤੋਂ।
ਮਗਰੋਂ ਇਹਨਾਂ ਨਾਲ ਗੱਲ ਕਰਕੇ ਤੁਰੇ ਆ ਵੀ ਇੰਨੇ ਪੈਸੇ ਤੁਹਾਂ ਕੱਟਣੇ, ਇਦੋਂ ਵਧਾਉਣਾ ਨਹੀਂ, ਫੇਰ ਇਹਨਾਂ ਨੇ ਵਧਾਇਆ। ਪਰ ਐਰਕਾਂ ਹੋ ਸਕਦਾ ਵਾ ਇਹਨੂੰ ਬੰਦ ਕਰਾ ਕੇ ਉੱਠਾਂਗੇ। ਇਹਦਾ ਇਹ ਰਿਕਾਰਡ ਲੈ ਆਉਣਾ ਆਪਣਾ, ਸਾਡੇ ਨਾਲ ਬਹਿਸ ਕਰ ਲੈਣ। ਇਹਨਾਂ ਦੀ ਰਿਕਾਰਡ 'ਚ ਖਤਮ ਹੋ ਚੁੱਕਾ, ਕਦੋਂ ਦਾ ਖਤਮ ਹੋ ਗਿਆ ਇਹ ਟੂਲ, ਇਹ ਫੇਰ ਵੀ ਲਾਈ ਜਾਂਦੇ ਆ।
ਤਾਂ ਬਿਲਕੁਲ ਦੇਖਣਾ ਹੋਏਗਾ ਕਿ ਹੁਣ ਸਰਕਾਰ ਫੈਸਲਾ ਕੀ ਲੈਂਦੀ ਹੈ। ਇੰਤਜ਼ਾਰ ਸਰਕਾਰ ਦੇ ਫੈਸਲੇ ਦਾ ਵਾ। ਜੇਕਰ ਸਰਕਾਰ ਫੈਸਲਾ ਨਹੀਂ ਲੈਂਦੀ ਤਾਂ ਪਲ ਪਲ ਨੁਕਸਾਨ ਵੀ ਸਰਕਾਰ ਦਾ ਹੁੰਦਾ ਪਿਆ ਹੈ, ਕਿਉਂਕਿ ਟੋਲ ਪਲਾਜ਼ਾ ਤੋਂ ਇੱਕ ਵੱਡਾ ਰੈਵਨਿਊ ਸਰਕਾਰ ਤੱਕ ਪਹੁੰਚਦਾ ਹੈ, ਰੇਲਵੇ ਦੇ ਵਿੱਚੋਂ ਵੱਡਾ ਰੈਵਨਿਊ ਪਹੁੰਚਦਾ, ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਅਦਾਰੇ ਨੇ ਜਿਸ ਜਗ੍ਹਾ ਦੇ ਉੱਤੇ ਸਰਕਾਰ ਇੱਕ ਵੱਡੀ ਇਨਕਮ ਲੈਂਦੀ ਆ ਪੰਜਾਬ ਦੇ ਵਿੱਚੋਂ, ਪਰ ਉਹ ਇਨਕਮਾਂ ਦੇ ਉੱਤੇ ਹੁਣ ਕਿਤੇ ਨਾ ਕਿਤੇ ਕਿਸਾਨ ਬੈਠ ਚੁੱਕਿਆ। ਕਿਸਾਨ ਦਾ ਕਹਿਣਾ ਜਦੋਂ ਤੱਕ ਸਾਡੀ ਮੰਗ ਪੂਰੀ ਨਹੀਂ ਕੀਤੀ ਜਾਏਗੀ ਅਸੀਂ ਇਸੇ ਤਰੀਕੇ ਦੇ ਨਾਲ ਡਟੇ ਰਹਾਂਗੇ, ਹੁਣ ਮੰਗਾਂ ਮਨਾਉਣ ਤੋਂ ਬਿਨਾਂ ਵਾਪਸ ਨਹੀਂ ਆਵਾਂਗੇ। ਤਾਂ ਪੰਜਾਬ ਦੇ ਵਿੱਚ ਵੀ ਜਿਹੜੇ ਕੰਮ ਚੱਲਦੇ ਪਏ ਨੇ, ਜਿਸ ਤਰੀਕੇ ਦੇ ਨਾਲ ਟੋਲ ਪਲਾਜ਼ਾ ਫ੍ਰੀ ਕਰਾਇਆ, ਇਸ ਤਰ੍ਹਾਂ ਦੇ ਹੋਰ ਵੀ ਬਹੁਤ ਮਹਿਕਮੇ ਨੇ ਜਿਹੜੇ ਕਿ ਕਿਤੇ ਨਾ ਕਿਤੇ ਸਰਕਾਰ ਨੂੰ ਫਾਇਦਾ ਦਿੰਦੇ ਨੇ, ਅਸੀਂ ਉਹਦੇ ਉੱਤੇ ਵੀ ਕਿਤੇ ਨਾ ਕਿਤੇ ਲੱਤ ਲਾ ਕੇ ਬੈਠਾਂਗੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਫਾਸਟਵੇ ਨਿਊਜ਼, ਅੰਮ੍ਰਿਤਸਰ।